ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, Shonk punjab de channel 'ਚ ਸਾਰੇ ਦੋਸਤਾਂ ਮਿੱਤਰਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਗੋਟ ਫਾਰਮਿੰਗ ਤੇ, ਬੱਕਰੀ ਪਾਲਣ ਤੇ। ਤੇ ਅੱਜ ਆਪਾਂ ਸਾਰੇ ਦੋਸਤਾਂ ਮਿੱਤਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਾਂ ਵੀ ਗੋਟ ਫਾਰਮਿੰਗ ਤੇ ਥੋੜ੍ਹਾ ਕੰਮ ਕਰਨਾ start ਕੀਤਾ ਹੈ, ਬਿਲਕੁਲ ਜ਼ੀਰੋ ਲੈਵਲ ਤੋਂ, 2-4 ਨਗ ਤੋਂ। ਇਹ ਆਪਣੇ ਕੋਲ ਦੇਸੀ ਜੋੜਾ ਹੈ ਅਤੇ ਬਾਕੀ ਜੋ 2-4 ਨਗ ਆ ਆਪਣੇ ਕੋਲ ਬੀਟਲ ਦੇ, ਉਹ ਆਪਣੇ ਘਰੇ ਖੜ੍ਹੇ ਆ। ਅਤੇ ਆਪਾਂ ਜ਼ੀਰੋ ਲੈਵਲ ਤੋਂ ਕੰਮ start ਕਰਨ ਲੱਗੇ ਹਾਂ ਅਤੇ ਸਾਰੇ ਦੋਸਤਾਂ ਮਿੱਤਰਾਂ ਦੀ ਰਾਏ ਜਾਣਨਾ ਚਾਹੁੰਦੇ ਹਾਂ ਕਿ ਗੋਟ ਫਾਰਮਿੰਗ ਬਾਰੇ ਕੀ ਵਿਚਾਰ ਨੇ, ਸਟਾਰਟਿੰਗ 'ਚ ਕੀ ਕੀ ਮੁਸ਼ਕਿਲਾਂ ਆਉਂਦੀਆਂ ਨੇ। ਜਿਹੜੇ ਭਰਾ ਗੋਟ ਫਾਰਮਿੰਗ ਬਾਰੇ ਜਾਣਦੇ ਆ, ਆਪਾਂ ਨੂੰ ਜ਼ਰੂਰ ਦੱਸਣ, ਕਿਉਂਕਿ ਆਪਾਂ ਬਿਲਕੁਲ ਜ਼ੀਰੋ ਤੋਂ ਨਵਾਂ ਕੰਮ ਸ਼ੁਰੂ ਕਰਨ ਲੱਗੇ ਹਾਂ ਅਤੇ ਬਿਲਕੁਲ ਨਹੀਂ ਜਾਣਕਾਰੀ ਨਹੀਂ ਇਹਨਾਂ ਬਾਰੇ। ਬਾਕੀ ਸਾਰੇ ਸੱਜਣਾ ਮਿੱਤਰਾਂ ਦੇ ਸਹਿਯੋਗ ਨਾਲ ਉਮੀਦ ਹੈ ਵੀ ਸ਼ੌਂਕ ਵਧੀਆ ਹੋਵੇਗਾ। ਬਾਕੀ ਜੇ ਕਿਸੇ ਭਰਾ ਨੂੰ ਇਹਨਾਂ ਬਾਰੇ ਜਾਣਕਾਰੀ ਹੈ, ਇਹਨਾਂ ਬਾਰੇ ਜਾਣਕਾਰੀ ਹੈ, ਇਹਨਾਂ ਦੀ ਕੇਅਰ ਬਾਰੇ, ਖਾਣ ਪੀਣ ਬਾਰੇ, ਹੋਰ ਜੋ ਇਹਨਾਂ ਬਾਰੇ ਕੋਈ ਮੁਸ਼ਕਿਲਾਂ ਆਉਂਦੀਆਂ ਉਹਨਾਂ ਬਾਰੇ ਜਾਣਕਾਰੀ ਹੈ ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਆਪਣਾ ਕੰਟੈਕਟ ਨੰਬਰ ਸਾਰੇ ਭਰਾਵਾਂ ਕੋਲ ਲਗਭਗ ਹੈਗਾ ਹੀ ਆ। ਬਾਕੀ ਮੁਰਗਿਆਂ ਦੇ ਸ਼ੌਂਕ ਦੇ ਨਾਲ ਨਾਲ ਆਪਾਂ ਗੋਟ ਫਾਰਮਿੰਗ ਬਾਰੇ ਵੀ ਟਰਾਈ ਕਰ ਰਹੇ ਹਾਂ। ਉਮੀਦ ਹੈ ਪਰਮਾਤਮਾ ਦੀ ਕਿਰਪਾ ਨਾਲ ਇਹ ਵੀ ਸ਼ੌਂਕ ਵਧੀਆ ਚੱਲੂਗਾ। ਨਾਲ ਨਾਲ ਥੋੜ੍ਹਾ ਆਪਾਂ dairy farming, poultry farming ਬਾਰੇ ਆਪਾਂ ਸਾਰਿਆਂ ਇਹਨਾਂ ਉੱਤੇ ਧਿਆਨ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਅੱਜ ਇਹ ਜਾਣਕਾਰੀ ਸ਼ੇਅਰ ਕਰਨ ਲੱਗੇ ਹਾਂ, ਆਪਾਂ ਵੀ ਬੱਕਰੀ ਫਾਰਮਿੰਗ 'ਤੇ ਕੰਮ ਸ਼ੁਰੂ ਕੀਤਾ ਹੈ। ਬਾਕੀ ਜੇ ਕਿਸੇ ਭਰਾ ਨੂੰ ਇਹਨਾਂ ਬਾਰੇ ਜਾਣਕਾਰੀ ਤਾਂ ਜ਼ਰੂਰ ਆਪਣੇ ਨਾਲ ਸ਼ੇਅਰ ਕਰੋ। ਜੇ ਕਿਸੇ ਕੋਲ ਕੋਈ ਚੰਗੇ ਨਗ ਖੜ੍ਹੇ ਆ, ਹੈ ਨਾ, ਜੇ ਕਿਸੇ ਕੋਲ ਚੰਗੇ ਨਗ ਆ, ਕਿਸੇ ਜਾਣਕਾਰੀ ਵਿੱਚ ਆ, ਤਾਂ ਆਪਾਂ ਨੂੰ ਉਹ ਵੀ ਜ਼ਰੂਰ ਦੱਸਿਓ।
ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਅੱਗੇ ਤੋਂ ਆਪਾਂ ਕੋਈ ਨਵੀਂ ਵੀਡੀਓ, ਕੋਈ ਨਵੀਂ ਜਾਣਕਾਰੀ ਲੈ ਕੇ ਬੱਕਰੀ ਫਾਰਮਿੰਗ 'ਤੇ ਵੀ ਜ਼ਰੂਰ ਮਿਲਿਆ ਕਰਾਂਗੇ, ਗੱਲਬਾਤ ਕਰਿਆ ਕਰਾਂਗੇ। ਜੇ ਕੋਈ ਨਵੀਂ ਅਪਡੇਟ ਆਊਗੀ ਆਪਣੇ ਕੋਲ, ਕੋਈ ਮੁਸ਼ਕਲ ਆਊਗੀ ਜਾਂ ਕੋਈ ਚੰਗੀ ਖਬਰ ਹੋਊਗੀ ਤਾਂ ਆਪਾਂ ਜ਼ਰੂਰ ਸ਼ੇਅਰ ਕਰਿਆ ਕਰਾਂਗੇ ਆਪਣੇ ਚੈਨਲ 'ਤੇ। ਬਾਕੀ ਉਮੀਦ ਆ ਸਾਰੇ ਸੱਜਣ ਮਿੱਤਰ, ਦੋਸਤ, ਜਾਨਵਰ, ਪੰਛੀ, ਪਰ ਪਰਿੰਦੇ ਸਾਰੇ ਭਰਾਵਾਂ ਦੇ ਠੀਕ ਹੋਣਗੇ। ਅਤੇ ਮੌਸਮ ਹੁਣ ਹੌਲੀ ਹੌਲੀ ਖੁੱਲ੍ਹ ਗਿਆ ਅਤੇ ਜਾਨਵਰਾਂ ਦਾ ਖਾਣ ਪੀਣ, ਦਾਣਾ ਪਾਣੀ ਵੀ ਚੇਂਜ ਕਰੋ, ਵੈਕਸੀਨੇਸ਼ਨ ਜ਼ਰੂਰ ਕਰੋ, ਕਿਉਂਕਿ ਜਾਨਵਰਾਂ ਦੇ ਜੋ ਗਲੇ ਦੀ ਖਰਖਰ ਹੈ, ਉਹਨਾਂ ਦੀ ਨੋਰਮਲੀ ਪ੍ਰੋਬਲਮ ਸਾਰੇ ਜਾਨਵਰਾਂ ਨੂੰ ਲਗਭਗ ਆ ਰਹੀ ਹੈ। ਵੈਕਸੀਨੇਸ਼ਨ ਜ਼ਰੂਰ ਕਰੋ ਜਾਨਵਰਾਂ ਦੀ। ਅੱਜ ਦੀ ਵੀਡੀਓ 'ਚ ਇੰਨਾ ਹੀ। ਜਲਦੀ ਨਵੀਂ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।